ਕਿਸਾਨ ਦੋਸਤੋ, ਭਾਰਤੀ ਮੌਸਮੀ ਵਿਭਾਗ ਦੀ ਸਹਾਇਤਾ ਦੇ ਨਾਲ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਦੇ ਮੌਸਮ ਦੇ ਸੰਬੰਧੀ ਆਪਾਂ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਮ ਰਖਾਈ, ਫਤਿਹ ਦੀ ਸਾਂਝ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੀ ਸਕਰੀਨ ਦੇ ਉੱਤੇ ਇੱਕ ਸਿਸਟਮ ਹੈ ਜਿਹਨੂੰ ਕਿ ਅਰਬ ਸਾਗਰ ਦੇ ਵਿੱਚੋਂ ਨਮੀ ਮਿਲ ਰਹੀ ਹੈ। ਇਹ ਡਾਰਕ ਵੀ ਹੈ, ਲਾਲ ਵੀ ਹੈ, ਖਤਰਨਾਕ ਵੀ ਹੈਗਾ, ਠੀਕ ਹੈ। ਪਰੰਤੂ ਇਹ ਜਦੋਂ ਮਸਕਟ ਤੋਂ ਉੱਪਰ ਨੂੰ ਹੁੰਦਾ ਤਾਂ ਇੱਕ ਹਿੱਸਾ ਕਰਾਚੀ ਨੂੰ ਜਾਂਦਾ ਹੈ ਤੇ ਬਾਕੀ ਹਿੱਸਾ ਪਾਕਿਸਤਾਨ ਦੇ ਉੱਤੇ ਕਈ ਸਾਰੇ ਹਿੱਸੇ ਦੇ ਵਿੱਚ ਵਰਖਾ ਕਰਦਾ ਹੈ। ਤੇ ਸਾਡੇ ਇੱਥੇ ਅਠਾਰਾਂ ਤਰੀਕ ਨੂੰ ਇਹ ਸਿਸਟਮ ਪਹੁੰਚੇਗਾ। ਅਠਾਰਾਂ ਰਾਤ ਉੱਨੀ ਵੀਹ ਦੇ ਨੇੜੇ ਕੁਛ ਏਰੀਏ 'ਚ ਕਾਰਵਾਈ ਕਰ ਸਕਦਾ ਹੈ। ਪਰੰਤੂ ਪਿਛਲੇ ਸਿਸਟਮ ਦੇ ਵਾਂਗੂ ਇਹ ਸਿਸਟਮ ਜਿਹੜਾ ਹੈਗਾ ਸਾਡੇ ਇੱਥੇ ਕੋਈ ਬਹੁਤਾ ਜ਼ਿਆਦਾ ਅਸਰ ਦਿਖਾਉਂਦਾ ਨਜ਼ਰ ਨਹੀਂ ਆ ਰਿਹਾ। ਪਰੰਤੂ ਜੇ ਇਹਨੂੰ ਅਰਬ ਸਾਗਰ ਵਾਲੀ ਆ ਜਿਵੇਂ ਨਮੀ ਮਿਲ ਰਹੀ ਹੈ, ਇਸੇ ਤਰੀਕੇ ਨਾਲ ਨਮੀ ਮਿਲਦੀ ਰਹੀ ਤਾਂ ਫਿਰ ਇਹ ਪਾਕਿਸਤਾਨ ਦੇ ਬਾਰਡਰ ਦੇ ਨਾਲ ਨਾਲ ਇਹ ਗੰਗਾ ਨਗਰ ਤੋਂ ਸ਼ੁਰੂ ਹੋ ਕੇ ਉੱਪਰ ਤੱਕ ਬਾਰਡਰ ਦੇ ਨਾਲ ਨਾਲ ਜਿਹੜੇ ਜ਼ਿਲ੍ਹੇ ਆਉਂਦੇ ਆਪਣੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਾਰਵਾਈ ਕਰ ਸਕਦਾ ਜਾਂ ਫਿਰ ਮਾਝੇ ਦੇ ਉੱਤਰੀ ਹਿੱਸਿਆਂ ਦੇ ਵਿੱਚ ਕਿਤੇ ਹੀ ਕਾਰਵਾਈ ਕਰ ਸਕਦਾ ਹੈ। ਤਾਂ ਇਹਦੇ ਵਿੱਚ ਕੀ ਹੋਏਗਾ ਉਹਦੇ ਬਾਰੇ ਮੈਂ ਅੱਗੇ ਗੱਲ ਕਰਦਾ। ਦੇਖੋ, ਪਿਛਲਾ ਸਿਸਟਮ ਜਿਹੜਾ ਸੀਗਾ ਉਹ ਆਇਆ, ਕੁਝ ਹਿੱਸਿਆਂ ਦੇ ਵਿੱਚ ਨੁਕਸਾਨ ਕਰਕੇ ਗਿਆ। ਪਰੰਤੂ ਇੱਕ ਚੀਜ਼ ਧਿਆਨ ਰੱਖਿਓ ਜੋ ਕਿ ਇਸ ਸਮੇਂ ਕਣਕਾਂ ਸੁੱਕ ਚੁੱਕੀਆਂ, ਕਣਕਾਂ ਦਾ ਵਜ਼ਨ ਘਟ ਚੁੱਕਾ ਹੈ। ਇਸ ਸਮੇਂ ਕਣਕ ਦਾ ਕਸੀਰ ਜਿਹੜਾ ਹੈਗਾ ਉਹ ਗੜੇ ਦੇ ਨੁਕਸਾਨ ਨੂੰ ਵੀ ਝੱਲਦਾ ਹੈ ਮਾੜੇ ਮੋਟੇ ਨੂੰ, ਤਾਂ ਬਹੁਤਾ ਘਬਰਾਉਣ ਦੀ ਲੋੜ ਨਹੀਂ ਹੈਗੀ। ਠੀਕ ਹੈ ਕਿ ਸਿਸਟਮ ਆ ਰਿਹਾ ਹੈ, ਪਰੰਤੂ ਆਹ ਜਿਹੜੇ ਦਿਨ ਹੈਗੇ ਆ ਇਹਨਾਂ ਦਿਨਾਂ ਦੇ ਵਿੱਚ ਪ੍ਰੋਡਕਸ਼ਨ ਤਾਂ ਠਾਂ ਹੁੰਦੀ ਜਾਂਦੀ ਹੈ। ਤਾਂ ਬਸ ਇੱਕ ਇਹ ਹੈ ਕਿ ਸਿਸਟਮ ਆ ਰਿਹਾ, ਠੀਕ। ਤਾਂ ਇਹ ਸਿਸਟਮ ਹਜੇ ਤੀਕ ਕਿਹੋ ਜਿਹਾ ਹੈਗਾ ਇਹਦੇ ਬਾਰੇ ਆਪਾਂ ਮਾਡਲ ਦੇਖ ਲੈਂਦੇ ਕੀ ਕਹਿੰਦੇ ਆ। ਪਹਿਲਾ ਮਾਡਲ ਜਿਹੜਾ ਨਿਊਮੈਰੀਕਲ ਮਾਡਲ ਹੈ ਭਾਰਤੀ ਮੌਸਮ ਵਿਭਾਗ ਦਾ, ਤਾਂ ਇਹ ਦੱਸ ਰਿਹਾ ਹੈਗਾ ਕਿ ਅਠਾਰਾਂ ਤਰੀਕ ਨੂੰ ਸਾਡੇ ਇੱਥੇ ਕੋਈ ਵਰਖਾ ਨਹੀਂ ਹੈਗੀ ਕਹਿ ਰਿਹਾ, ਠੀਕ ਹੈ। ਕੋਈ ਸਿਸਟਮ ਦਿਖਾ ਰਿਹਾ ਕਿ ਸ਼ਰਾ ਕਿਤੇ ਹੋ ਸਕਦੀ ਹੈ। ਉੱਨੀ ਤਰੀਕ ਨੂੰ ਇਹ ਸਿਸਟਮ ਦਿਖਾ ਰਿਹਾ ਹੈ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਬਟਾਲਾ ਵਗੈਰਾ ਇਹ ਏਰੀਆ, ਇੱਥੇ ਹਲਕੀ ਤੋਂ ਦਰਮਿਆਨੀ ਬੂੰਦਾਬਾਂਦੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ। ਬਾਕੀ ਜਿਹੜੇ ਗੰਗਾਨਗਰ, ਹਨੂੰਮਾਨਗੜ੍ਹ ਤੋਂ ਲੈ ਕੇ ਸਰਸਾ, ਹਿਸਾਰ, ਕੈਥਲ, ਕਰਨਾਲ ਉੱਪਰ ਤੱਕ ਇਹ ਜਿਹੜੇ ਹੈਗੇ ਉੱਤਰੀ ਜ਼ਿਲ੍ਹੇ ਨਾਲ ਹੋ ਗਏ ਹਰਿਆਣੇ ਦੇ ਤੇ ਪੰਜਾਬ ਸਾਰਾ, ਇੱਥੇ ਕੇਵਲ ਪੰਜ ਤੋਂ ਪੱਚੀ ਪਰਸੈਂਟ ਸੰਭਾਵਨਾ ਕਿ ਵਰਖਾ ਹੋਏਗੀ। ਠੀਕ ਹੈ ਕਿ ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਇਹ ਫਿਰੋਜ਼ਪੁਰ, ਫਰੀਦਕੋਟ, ਲੁਧਿਆਣਾ, ਕਪੂਰਥਲਾ ਇਸ ਏਰੀਏ ਦੇ ਵਿੱਚ ਪੱਚੀ ਤੋਂ ਪੰਜਾਹ ਪਰਸੈਂਟ ਸੰਭਾਵਨਾ ਰਹੇਗੀ ਕਿ ਬੂੰਦਾਬਾਂਦੀ ਜਾਂ ਹਲਕੀ ਵਰਖਾ ਹੋ ਸਕਦੀ ਹੈ। ਇਹੀ ਸਿਸਟਮ ਉੱਨੀ ਤਰੀਕ ਨੂੰ ਇਹੀ ਸਿਸਟਮ, ਮਾਫ ਕਰਨਾ, ਵੀਹ ਤਰੀਕ ਨੂੰ ਦਿਖਾਉਂਦਾ ਹੈ ਕਿ ਅੱਧੇ ਪੰਜਾਬ ਦੇ ਵਿੱਚ, ਜੇ ਮੈਂ ਇੱਕ ਲਾਈਨ ਖਿੱਚਾਂ ਫਿਰੋਜ਼ਪੁਰ ਤੋਂ ਲੈ ਕੇ ਫਿਰੋਜ਼ਪੁਰ, ਮੋਗਾ, ਲੁਧਿਆਣਾ ਹੁੰਦੇ ਹੋਏ ਪਟਿਆਲਾ ਸਾਈਡ ਨੂੰ, ਤਾਂ ਇਸ ਤੋਂ ਪਹਾੜਾਂ ਵਾਲੇ ਪਾਸੋਂ ਜਿਹੜਾ ਪੰਜਾਬ ਹੈ, ਇੱਥੇ ਚਾਂਸਸ ਰਹਿਣਗੇ ਹਲਕੀ ਵਰਖਾ ਹੋਣ ਦੇ। ਪਰੰਤੂ ਜਿਹੜੇ ਜ਼ਿਲ੍ਹੇ ਆਪਣੇ ਮਾਝੇ ਦੇ ਹੈਗੇ ਆ, ਇੱਥੇ ਕੁਝ ਹਿੱਸੇ ਦਰਮਿਆਨੀ ਵਰਖਾ ਵੀ ਹੋ ਸਕਦੀ ਹੈ। ਕਈ ਹਿੱਸੇ ਤਾਂ ਇਹੋ ਜਿਹੇ ਹੋਣਗੇ ਜਿੱਥੇ ਬੂੰਦਾਬਾਂਦੀ ਹੋ ਸਕਦੀ ਹੈ। ਠੀਕ ਹੈ, ਇਹ ਇਹ ਮੌਸਮ ਦੀ ਜਿਹੜੀ ਇਹਨਾਂ ਦੀ ਪ੍ਰੈਡਿਕਸ਼ਨ ਹੈਗੀ ਹੈ। ਠੀਕ ਹੈ ਕਿ ਇੱਕੀ ਤਰੀਕ ਇੱਕਾ ਦੁੱਕਾ ਥਾਂ ਤੇ ਵਰਖਾ ਹੋ ਸਕਦੀ ਹੈ। ਦੁਬਾਰਾ ਫਿਰ ਜਿਹੜਾ ਹੈਗਾ ਬਾਈ ਤਰੀਕ ਨੂੰ ਫਿਰ ਕੁਝ ਜਗ੍ਹਾ ਵਰਖਾ ਹੋ ਸਕਦੀ ਹੈ, ਤੇਈ ਨੂੰ ਫਿਰ ਕੁਝ ਜਗ੍ਹਾ ਸੰਭਾਵਨਾ ਬਣਦੀ ਹੈ, ਪਰੰਤੂ ਹਜੇ ਤੱਕ ਸੰਭਾਵਨਾ ਬਹੁਤ ਘੱਟ ਹੈ। ਇਹ ਨਹੀਂ ਕਿ ਬਹੁਤ ਜ਼ਿਆਦਾ ਸੰਭਾਵਨਾ ਹੈਗੀ ਹੈ। ਇਹ ਦੱਸਣਾ ਇਸ ਲਈ ਪੈਂਦਾ ਕਿਉਂਕਿ ਹੁਣੇ ਕੁਝ ਵੀਡੀਓ ਆ ਜਾਣੀਆਂ, ਤੂਫਾਨ ਆਉਣ ਵਾਲਾ। ਦੇਖੋ, ਯੈਲੋ ਅਲਰਟ ਹੋ ਗਿਆ, ਇਹ 'ਚ ਕੋਈ ਦੋ ਰਾਏ ਨਹੀਂ ਕਿ ਯੈਲੋ ਅਲਰਟ ਹੈਗਾ, ਪਰੰਤੂ ਉਹ ਚੀਜ਼ ਨਹੀਂ ਹੈਗੀ ਡਰਨ ਵਾਲੀ। ਜਿਵੇਂ ਪਿਛਲੇ ਸਿਸਟਮ 'ਚ ਆਪਾਂ ਕਹਿ ਰਹੇ ਸੀ ਵੀ ਗੜਿਆਂ ਦਾ ਅਲਰਟ ਹੈਗਾ, ਪਰੰਤੂ ਡਰਨ ਵਾਲੀ ਗੱਲ ਨਹੀਂ ਹੈਗੀ। ਤਾਂ ਇਹ ਦੂਸਰਾ ਸਿਸਟਮ ਹੈ, ਇਹ ਵੀ ਇਹੀ ਦਿਖਾਉਂਦਾ ਹੈ ਕਿ ਭਾਈ ਵਰਖਾ ਕੁਝ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ। ਠੀਕ ਹੈ, ਆਹ ਇੱਕ ਬੈਲਟ ਜਿਹੜੀ ਹਰਾ ਭਾਗ ਹੈ, ਇੱਥੇ ਥੋੜ੍ਹੀ ਜ਼ਿਆਦਾ ਹੋ ਸਕਦੀ ਹੈ, ਹਲਕੇ ਪੀਲੇ 'ਚ ਘੱਟ ਹੈ। ਆਹ ਫਿਰੋਜ਼ਪੁਰ ਤੋਂ ਆਪਾਂ ਪਟਿਆਲੇ ਤੱਕ ਜਿਹੜੀ ਲਾਈਨ ਖਿੱਚਦੇ ਹਾਂ, ਇਸ ਤੋਂ ਉੱਪਰਲੇ ਪਾਸੇ ਨੂੰ ਹਵਾ ਇਹ ਵਰਖਾ ਠੀਕ ਠਾਕ ਹੋ ਸਕਦੀ ਹੈ, ਹੇਠਾਂ ਨੂੰ ਘੱਟ ਹੋ ਸਕਦੀ ਹੈ। ਤਾਂ ਇਹ ਪਹਾੜਾਂ ਦੇ ਉੱਤੇ ਚੰਗੀ ਹੈਗੀ ਹੈ ਤੇ ਇਸੇ ਤਰੀਕੇ ਦੇ ਨਾਲ ਇਹ ਤੀਸਰਾ ਮਾਡਲ ਵੀ ਇਹੀ ਦਿਖਾਉਂਦਾ ਹੈ। ਪਰੰਤੂ ਡਰ ਰਹੇਗਾ ਕਿ ਜੇਕਰ ਅਰਬ ਸਾਗਰ ਵਾਲੀਆਂ ਹਵਾਵਾਂ ਦੀ ਸਪੋਰਟ ਇਹਨੂੰ ਮਿਲਦੀ ਹੈ, ਫਿਰ ਹੋ ਸਕਦਾ ਹੈ ਕਿ ਕੁਝ ਥਾਵਾਂ ਦੇ ਵਿੱਚ ਚੰਗੀਆਂ ਝੁੱਟੀਆਂ ਲੱਗ ਜਾਣ। ਚੰਗੀਆਂ ਤਾਂ ਕਾਹਦੀਆਂ ਹੁੰਦੀਆਂ, ਮਾੜੀਆਂ ਹੁੰਦੀਆਂ। ਜਿਵੇਂ ਹੁਣ ਪਿਛਲਾ ਸਿਸਟਮ ਸੀਗਾ, ਆਰਾਮ ਦੇ ਨਾਲ ਲੰਘ ਗਿਆ, ਠੀਕ ਹੈ, ਲੇਕਿਨ ਅਖੀਰ ਤੇ ਆ ਕੇ ਕੀ ਹੋਇਆ? ਚਾਹੇ ਉਹ ਬੁਢਲਾਡਾ ਹੈਗਾ, ਚਾਹੇ ਉਹ ਹੁਸ਼ਿਆਰਪੁਰ ਹੈ, ਚਾਹੇ ਕਪੂਰਥਲਾ ਹੈਗਾ, ਚਾਹੇ ਉਹ ਗੁਰਦਾਸਪੁਰ ਹੈ, ਚਾਹੇ ਬਟਾਲਾ, ਚਾਹੇ ਆਪਣਾ ਇਹ ਪਠਾਨਕੋਟ ਦਾ ਏਰੀਆ, ਚਾਹੇ ਥੋੜ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਕਈ ਸਾਰੇ ਹਿੱਸਿਆਂ ਵਿੱਚ ਨੁਕਸਾਨ ਕਰ ਗਿਆ। ਤਾਂ ਇਸੇ ਤਰੀਕੇ ਨਾਲ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸਿਸਟਮ ਵੀ ਆਰਾਮ ਨਾਲ ਅੱਗੇ ਨਿਕਲ ਜਾਵੇ। ਤਾਂ ਵਰਖਾ ਕਿੱਥੇ ਕਿੱਥੇ ਹੋ ਸਕਦੀ ਹੈ? ਭਾਰਤੀ ਮੌਸਮ ਵਿਭਾਗ ਦਾ ਕੀ ਕਹਿਣਾ ਹੈ? ਭਾਰਤੀ ਮੌਸਮ ਵਿਭਾਗ ਨੇ ਕਿਹਾ ਕਿ ਪੂਰੇ ਪੰਜਾਬ 'ਚ ਵਰਖਾ ਨਹੀਂ ਹੋਏਗੀ, ਕੇਵਲ ਪੱਚੀ ਤੋਂ ਪੰਜਾਹ ਪਰਸੈਂਟ ਹਿੱਸਾ ਹੀ ਵਰਖਾ ਕਵਰ ਕਰੇਗੀ। ਕਹਿਣ ਦਾ ਮਤਲਬ ਇਹ ਕਿ ਫਿਰ ਖੁਸ਼ਖਬਰੀ ਹੈ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ, ਰਾਜਸਥਾਨ, ਪੱਛਮੀ ਉੱਤਰ ਪ੍ਰਦੇਸ਼, ਇਹਨਾਂ ਦਾ ਪੰਜਾਹ ਤੋਂ ਲੈ ਕੇ ਪਝੱਤਰ ਪਰਸੈਂਟ ਹਿੱਸਾ ਇਹੋ ਜਿਹਾ ਹੋਊਗਾ ਜਿੱਥੇ ਵਰਖਾ ਨਹੀਂ ਹੋਊਗੀ, ਕੇਵਲ ਪੱਚੀ ਤੋਂ ਪੰਜਾਹ ਪਰਸੈਂਟ ਹਿੱਸੇ 'ਚ ਵਰਖਾ ਹੋਵੇਗੀ। ਇਹਨਾਂ ਨੇ ਇਹ ਵੀ ਕਿਹਾ ਹੈਗਾ ਹੈ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਇੱਥੇ ਅਠਾਰਾਂ ਦੀ ਰਾਤ ਤੋਂ ਵੀਹ ਦੇ ਵਿਚਾਲੇ ਜਿਹੜੀ ਹੈਗੀ ਆ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ। ਉੱਤਰ ਪ੍ਰਦੇਸ਼ ਤੇ ਪੂਰਬੀ ਰਾਜਸਥਾਨ ਵਿੱਚ ਉੱਨੀ, ਵੀਹ, ਇੱਕੀ ਨੂੰ, ਪੱਛਮੀ ਰਾਜਸਥਾਨ 'ਚ ਅਠਾਰਾਂ, ਉੱਨੀ, ਵੀਹ ਅਤੇ ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਤੇਜ਼ ਹਵਾ ਦੇ ਬੁੱਲੇ ਚੱਲ ਸਕਦੇ ਹੈ। ਗੜਿਆਂ ਦੀ ਵਾਰਨਿੰਗ ਹਜੇ ਤੱਕ ਕੇਵਲ ਤੇ ਕੇਵਲ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈ ਤੇ ਉੱਤਰਾਖੰਡ ਦੇ ਵਿੱਚ ਹੈ, ਲੇਕਿਨ ਪੰਜਾਬ ਦੇ ਵਿੱਚ ਇੱਕਾ ਦੁੱਕਾ ਥਾਵਾਂ ਤੇ ਕਾਰਵਾਈ ਹੋ ਸਕਦੀ ਹੈ ਉੱਨੀ ਅਪ੍ਰੈਲ ਨੂੰ, ਇਹ ਇਹਨਾਂ ਦਾ ਕਹਿਣਾ ਹੈ। ਠੀਕ ਹੈ, ਤਾਂ ਸਟਰੋਂਗ ਜਿਹੜੀਆਂ ਹਵਾਵਾਂ ਹੈਗੀਆਂ ਉਹ ਕਿਤੇ ਕਿਤੇ ਚੱਲ ਸਕਦੀਆਂ, ਇਹ ਇਹ ਵੀ ਇਹਨਾਂ ਦਾ ਕਹਿਣਾ। ਨਵਾਂ ਸਿਸਟਮ ਅਠਾਰਾਂ ਤੋਂ ਆਏਗਾ। ਤਾਂ ਜ਼ਿਲ੍ਹੇਵਾਰ ਦੇਖ ਲਈਏ, ਉੱਨੀ ਮੁੱਖ ਦਿਨ ਹੋਏਗਾ, ਠੀਕ ਹੈ। ਪਠਾਨਕੋਟ, ਗੁਰਦਾਸਪੁਰ ਦਾ ਜ਼ਿਆਦਾ ਹਿੱਸਾ ਕਵਰ ਹੋ ਸਕਦਾ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਕੇਵਲ ਤੇ ਕੇਵਲ ਪੱਚੀ ਤੋਂ ਪੰਜਾਹ ਪਰਸੈਂਟ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ, ਮੋਗਾ, ਬਠਿੰਡਾ ਬਹੁਤ ਥੋੜ੍ਹੇ ਜਿਹੇ ਇਲਾਕੇ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਹੈ। ਤੇ ਲੁਧਿਆਣਾ ਪੱਚੀ ਤੋਂ ਪੰਜਾਹ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ ਬਹੁਤ ਥੋੜ੍ਹਾ ਏਰੀਆ ਵਰਖਾ ਕਵਰ ਕਰ ਸਕਦੀ ਹੈ। ਫਤਿਹਗੜ੍ਹ, ਰੂਪਨਗਰ, ਪਟਿਆਲਾ, ਐਸ ਐਸ ਨਗਰ ਪੱਚੀ ਤੋਂ ਪੰਜਾਹ ਪਰਸੈਂਟ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਵਾਰਨਿੰਗ ਭਾਵੇਂ ਆ ਗਈ ਹੈ, ਵਾਰਨਿੰਗ ਹਜੇ ਤੱਕ ਗੜਿਆਂ ਦੀ ਵਾਰਨਿੰਗ ਇਹਨਾਂ ਨੇ ਨਹੀਂ ਕਹੀ, ਠੀਕ ਹੈ। ਤਾਂ ਇਹ ਵਾਰਨਿੰਗ ਤੇਜ਼ ਹਵਾ, ਗਰਜ ਚਮਕ, ਥੰਡਰਸਟਾਰਮ, ਠੀਕ ਹੈ, ਯੈਲੋ ਵਾਰਨਿੰਗ ਹੈ। ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ ਅਠਾਰਾਂ, ਉੱਨੀ, ਵੀਹ ਵਾਸਤੇ ਹੈ, ਠੀਕ ਹੈ। ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ ਅਠਾਰਾਂ ਤੇ ਉੱਨੀ ਤਰੀਕ ਵਾਸਤੇ ਵਾਰਨਿੰਗ ਹੈ। ਇਹ ਲੁਧਿਆਣਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਅਠਾਰਾਂ, ਉੱਨੀ, ਵੀਹ, ਮਲੇਰਕੋਟਲਾ ਵੀ ਅਠਾਰਾਂ, ਉੱਨੀ, ਵੀਹ ਨੂੰ ਵਾਰਨਿੰਗ ਹੈ। ਐਸ ਐਸ ਨਗਰ ਦੇ ਵਿੱਚ ਉੱਨੀ, ਵੀਹ ਨੂੰ, ਮਾਨਸਾ ਤੇ ਬਰਨਾਲਾ ਦੇ ਵਿੱਚ ਅਠਾਰਾਂ, ਉੱਨੀ ਨੂੰ ਯੈਲੋ ਵਾਰਨਿੰਗ ਇਹਨਾਂ ਨੇ ਜਾਰੀ ਕੀਤੀ ਹੈ। ਚੰਡੀਗੜ੍ਹ ਦੇ ਵਿੱਚ ਵੀ ਥੋੜ੍ਹਾ ਜਿਹਾ ਹਿੱਸਾ ਪੱਚੀ ਤੋਂ ਪੰਜਾਹ ਪਰਸੈਂਟ ਵਰਖਾ ਹੋ ਸਕਦੀ ਹੈ। ਗਰਜ ਚਮਕ ਤੇ ਥੰਡਰਸਟਾਰਮ ਦੀ ਵਾਰਨਿੰਗ ਚੰਡੀਗੜ੍ਹ ਦੇ ਵਿੱਚ ਵੀ ਆਈ ਹੋਈ ਹੈ, ਠੀਕ। ਹਰਿਆਣੇ ਦੇ ਵਿੱਚ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ ਉੱਨੀ ਵੀਹ ਨੂੰ ਇੱਥੇ ਪੱਚੀ ਤੋਂ ਪੰਜਾਹ ਪਰਸੈਂਟ ਹਿੱਸੇ 'ਚ ਵਰਖਾ ਹੋ ਸਕਦੀ ਹੈ। ਇਹ ਮਹਿੰਦਰਗੜ੍ਹ, ਰੇਵਾੜੀ, ਗੁਰੂਗ੍ਰਾਮ, ਵਾਤ, ਪਲਵਲ, ਫਰੀਦਾਬਾਦ ਖੁਸ਼ਕ ਰਹਿ ਸਕਦੇ ਹੈ। ਰੋਹਤਕ, ਸੋਨੀਪਤ, ਪਾਣੀਪਤ ਦੇ ਵਿੱਚ ਇੱਕਾ ਦੁੱਕਾ ਥਾਵਾਂ ਤੇ ਵਰਖਾ ਹੋ ਸਕਦੀ ਹੈ। ਤੇ ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ, ਚਰਖੀ ਦਾਦਰੀ ਇੱਥੇ ਵੀ ਇੱਕਾ ਦੁੱਕਾ ਥਾਵਾਂ ਤੇ ਉੱਨੀ ਵੀਹ ਦੇ ਦਰਮਿਆਨ ਵਰਖਾ ਹੋ ਸਕਦੀ ਹੈ। ਇਹ ਯੈਲੋ ਵਾਰਨਿੰਗ ਹਰਿਆਣੇ ਦੇ ਵਿੱਚ ਕਿੱਥੇ ਕਿੱਥੇ ਹੈ? ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ ਇੱਥੇ ਵਾਰਨਿੰਗ ਹੈਗੀ ਹੈ ਉੱਨੀ ਵੀਹ ਨੂੰ, ਠੀਕ ਹੈ। ਤੇ ਜਿਹੜੇ ਹੈਗੇ ਆ ਆਪਣਾ ਰੋਹਤਕ, ਸੋਨੀਪਤ, ਪਾਣੀਪਤ ਇੱਥੇ ਵੀ ਉੱਨੀ ਵੀਹ ਨੂੰ, ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ, ਚਰਖੀ ਦਾਦਰੀ ਅਠਾਰਾਂ ਉੱਨੀ ਨੂੰ ਤੇਜ਼ ਹਵਾ ਚੱਲਣ ਦੀ ਵਾਰਨਿੰਗ ਜਿਹੜੀ ਹੈਗੀ ਆ ਆਈ ਹੈ। ਰਾਜਸਥਾਨ ਦੀ ਗੱਲ ਕਰੀਏ ਮੁੱਖ ਤੌਰ ਤੇ ਗੰਗਾਨਗਰ, ਹਨੂੰਮਾਨਗੜ੍ਹ ਦੀ, ਬਹਾਵਲਪੁਰ ਦੇ ਸਾਹਮਣੇ ਇੱਕ ਜਿਹੜਾ ਸਿਸਟਮ ਹੈਗਾ ਇਹ ਅਠਾਰਾਂ ਨੂੰ ਜਾਂ ਉੱਨੀ ਦੇ ਨੇੜੇ ਐਂਟਰ ਕਰ ਸਕਦਾ ਹੈ, ਜਿਹੜਾ ਕੁਝ ਹਿੱਸਿਆਂ ਦੇ ਵਿੱਚ ਵਰਖਾ ਕਰ ਸਕਦਾ। ਤੇ ਇਹਦੇ ਕਰਕੇ ਜਿਹੜਾ ਹੈਗਾ ਆਪਣਾ ਸ਼੍ਰੀ ਗੰਗਾਨਗਰ ਹੈ, ਇਹਦੇ ਨਾਲ ਨਾਲ ਪਾਲੀ ਹੈ, ਜੋਧਪੁਰ ਹੈ, ਜੈਸਲਮੇਰ ਹੈ, ਹਨੂੰਮਾਨਗੜ੍ਹ ਹੈ, ਇੱਥੇ ਜਿਹੜਾ ਹੈਗਾ ਦੋ ਦਿਨ ਅਠਾਰਾਂ ਤੇ ਉੱਨੀ ਨੂੰ ਮੇਘ ਗਰਜਨ ਤੇ ਤੇਜ਼ ਹਵਾ ਚੱਲਣ ਦੀ ਯੈਲੋ ਵਾਰਨਿੰਗ ਆਈ ਹੋਈ ਹੈ। ਤੇ ਗੱਲ ਕਰੋਗੇ ਪੱਛਮੀ ਉੱਤਰ ਪ੍ਰਦੇਸ਼ ਦੀ, ਤੇ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਵੀ ਇਹ ਸਿਸਟਮ ਜਿਹੜਾ ਹੈਗਾ ਅੱਗੇ ਨਿਕਲ ਕੇ ਉੱਨੀ ਤਰੀਕ ਨੂੰ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚਲਾ ਸਕਦਾ ਹੈ ਤੇ ਉੱਥੇ ਵੀ ਜਿਹੜਾ ਹੈਗਾ ਹਵਾ ਦੇ ਨਾਲ ਕੁਛ ਹਿੱਸੇ ਦੇ ਵਿੱਚ ਇਹ ਨੁਕਸਾਨ ਹੋ ਸਕਦਾ ਹੈ। ਉੱਥੇ ਵੀ ਤੇਜ਼ ਹਵਾ ਜਿਹੜੀ ਹੈਗੀ ਹੈ ਇਹ ਚੱਲ ਸਕਦੀ ਹੈ। ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਤੇਜ਼ ਹਵਾ ਚੱਲ ਸਕਦੀ, ਜੰਮੂ ਦੇ ਵਿੱਚ ਵੀ ਇਸ ਸਮੇਂ ਵਰਖਾ ਹੋ ਸਕਦੀ ਅਠਾਰਾਂ ਉੱਨੀ ਦਰਮਿਆਨ। ਤਾਂ ਨੈਟਸ਼ਲ ਦੇ ਵਿੱਚ ਜੇ ਮੈਂ ਅੱਗੇ ਗੱਲ ਕਰਾਂ ਤਾਂ ਸਿਸਟਮ ਜ਼ਰੂਰ ਆ ਰਿਹਾ ਹੈ, ਪਰੰਤੂ ਸਿਸਟਮ ਹਜੇ ਤੀਕ ਕਮਜ਼ੋਰ ਹੈ। ਜੇ ਇਸ ਸਿਸਟਮ ਨੂੰ ਜਿਸ ਤਰੀਕੇ ਨਾਲ ਇੱਥੋਂ ਚੱਲ ਰਿਹਾ ਤੁਸੀਂ ਇਸ ਜਗ੍ਹਾ ਦੇਖ ਰਹੇ ਹੋ, ਤਾਂ ਅਲੱਗ-ਅਲੱਗ ਮਾਡਲ ਇਹੀ ਸ਼ੋਅ ਕਰਦੇ ਹੈ। ਜੇ ਇਹ ਸਿਸਟਮ ਦੇ ਵਿੱਚ ਇਹ ਉੱਪਰਲਾ ਸਿਸਟਮ ਜਿਹੜਾ ਹੈਗਾ ਤੇ ਇਹ ਸਿਸਟਮ ਤੇ ਨਾਲ ਇਹਦੇ ਅਰਬ ਸਾਗਰ ਵਾਲੀਆਂ ਹਵਾਵਾਂ ਦੋਵੇਂ ਆ ਕੇ ਮਿਲਦੀਆਂ, ਤਾਂ ਹੋ ਸਕਦਾ ਹੈ ਕਿ ਇਹ ਸਿਸਟਮ ਕੋਈ ਥਾਵਾਂ ਦੇ ਉੱਤੇ ਵਰਖਾ ਦੀਆਂ ਚੰਗੀਆਂ ਝੁੱਟੀਆਂ ਲਾ ਦੇਵੇ, ਨਹੀਂ ਤਾਂ ਫਿਰ ਹਜੇ ਤੀਕ ਇਹੀ ਲੱਗਦਾ ਹੈ ਕਿ ਪਾਕਿਸਤਾਨ ਦੇ ਉੱਤੇ ਕਾਰਵਾਈ ਕਰੇਗਾ, ਲੇਕਿਨ ਸਾਡੇ ਇੱਥੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਬਣਿਆ ਰਹੇਗਾ। ਕੁਛ ਹਿੱਸੇ ਦੇ ਵਿੱਚ ਕਾਰਵਾਈ ਹੋ ਸਕਦੀ ਹੈ, ਪਰੰਤੂ ਉਹ ਕਾਰਵਾਈ ਹਲਕੀ ਤੋਂ ਲੈ ਕੇ ਦਰਮਿਆਨੀ ਤੱਕ ਹੀ ਹੈ। ਇੱਕਾ ਦੁੱਕਾ ਥਾਵਾਂ ਤੇ ਕੋਈ ਗੜੇ ਪੈਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਤੇਜ਼ ਹਵਾ ਚੱਲ ਸਕਦੀ ਹੈ, ਪਰੰਤੂ ਜਿਹੜੀ ਪੱਕੀ ਫਸਲ ਹੁੰਦੀ ਹੈ ਉਹਦਾ ਵਜ਼ਨ ਘੱਟ ਹੁੰਦਾ ਹੈ, ਉਹਦਾ ਨੁਕਸਾਨ ਜਿਹੜਾ ਹੈਗਾ ਖੜ੍ਹੀ ਫਸਲ ਦਾ ਨੁਕਸਾਨ ਬਹੁਤ ਘੱਟ ਹੁੰਦਾ ਹੈ ਤੇ ਜਿਹੜੇ ਕਸੀਰ ਹੁੰਦੇ ਹੈ ਉਹ ਵੀ ਜਿਹੜਾ ਹੈਗਾ ਛੋਟੀ ਮੋਟੀ ਗੜਿਆਂ ਦੀ ਕਾਰਵਾਈ ਨੂੰ ਦੇ ਨੁਕਸਾਨ ਨਹੀਂ ਹੋਣ ਦਿੰਦੇ ਪੱਕੀ ਹੋਈ ਕਣਕ ਦਾ। ਹਾਂ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਦੋਂ ਬਹੁਤ ਮੋਟਾ ਗੜਾ ਆ ਜਾਏ ਉਦੋਂ ਵੱਖਰੀ ਗੱਲ ਹੈ, ਪਰੰਤੂ ਇਹੋ ਜਿਹੇ ਹਾਲਾਤ ਹਜੇ ਤੱਕ ਬਣਦੇ ਹੋਏ ਨਜ਼ਰ ਨਹੀਂ ਆ ਰਹੇ। ਕਰਦਾ ਕਿ ਪ੍ਰਮਾਤਮਾ ਸਭ ਦੇ ਉੱਤੇ ਮਿਹਰ ਭਰੇ ਹੱਥ ਰੱਖਣਗੇ, ਕਿਸੇ ਦਾ ਕੁਛ ਵੀ ਨਹੀਂ ਵਿਗੜੇਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।